ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਬਾਈ ਗੋਰੇ ਕੋਲੇ ਪਹੁੰਚੇ ਪਿੰਡ ਭਦੌੜ। ਦੋ ਤੁਹਾਨੂੰ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਗਰਲੈਂਡੋ ਦੇ ਵਿੱਚ ਪੈਂਦੀ ਹੈਗੀ, ਗੱਲਬਾਤ ਬਾਈ ਜੀ ਨਾਲ ਕਰਾਵਾਂ, ਕਦੋਂ ਸੂਈ, ਇੱਕ ਗੱਭਣ ਦਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰੇ ਗੋਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ, ਠੀਕ ਆ, ਤੂੰ ਦੱਸ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ 87 ਤੋਂ 88 ਬਾਈ 043 20 ਹੈ।
ਪਿੰਡ ਆਪਣਾ ਜੀ?
ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨਾਨਕਸਰ ਗੁਰਦੁਆਰੇ ਕੋਲ ਘਰ ਆਪਣਾ।
ਓਕੇ। ਤੇ ਗੋਰੇ ਵਧੀਆ ਹੋ ਜਾਂਦੇ ਬਹੁਤ ਸੇਲ ਉਹਦੀ?
ਹਾਂ ਬੈਗੇ ਨੇ ਵੀ ਵਧੀਆ ਬੈਗੇ।
ਰਾਤ ਵੀ ਆਪਾਂ ਪਾਈ ਸੀ, ਹੋ ਗਈ ਸੇਲ?
ਹਾਂ ਬੈ ਉਹ ਬੈਗੀ, ਬੈਠ ਵੀ ਬੈਗੀ, ਮੱਝ ਦੇ ਆਏ ਬੈਠੇ ਬੰਦੇ।
ਓਕੇ ਓਕੇ ਓਕੇ।
ਹਾਂ, ਬੈਠ ਤਾਂ ਲੈ ਗਏ ਸਵੇਰੇ।
ਤੇ ਜਿਹੜੀ ਵੀਰੇ ਅੱਜ ਆਪਾਂ ਦੋ ਦਿਖਾਉਣੇ, ਜਿਹੜੀ ਆਪਾਂ ਗਰਲੈਂਡੋ ਵਹਿੜ ਦੇਖੀ ਜਾਂਦੇ ਆ, ਕਦੋਂ ਸੂਈ ਆ ਵੀਰੇ?
ਹਾਂਜੀ। ਇਹ ਵੀਰੇ ਰਾਤ ਸੂਈ ਆ, ਜੇਰ ਪੈ ਗਈ ਸੀ ਉੱਥੇ।
ਹੂੰ
ਮੈਂ 8 ਵਜੇ ਸੌਦਾ ਕਰਿਆ ਰਾਤ, ਤੇਰੀ ਵੀਡੀਓ ਪਾਉਣ ਤੋਂ ਬਾਅਦ ਉਹ ਚੋਇਆ ਸੀ, ਬਾਲਟੀ ਦੁੱਧ ਹੀ ਕੱਢਿਆ ਸੀ, ਸਵੇਰੇ ਬੱਚਾ ਚੰਗਾਤਾ ਸੀ ਤੇ 3-4 ਕਿਲੋ ਚੋ ਲਿਆ ਸੀ ਬੁੱਟਾ ਨਹੀਂ।
ਹੂੰ ਅੱਛਾ ਜੀ, ਓਕੇ। ਤੇ ਪਹਿਲਾ ਨੰਬਰ ਬੋਲ ਦੇ ਬਾਈ।
ਨੰਬਰ 87 ਤੋਂ 88 ਬਾਈ 043 20 ਆ।
ਤੇ ਪਿੰਡ ਆਪਣਾ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਨਾਨਕਸਰ ਵਾਲੇ ਗੁਰਦੁਆਰੇ ਤੋਂ ਗਾਂਹ ਕੇ ਵਧਾਤੇ ਵਾਲੀ ਸੜਕ ਤੇ ਆਪਣਾ ਘਰ ਆ।
ਭਦੌੜਾ, ਹਾਂ ਹਾਂਜੀ ਹਾਂ ਬਾਈ।
ਓਕੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਨੇ, ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਆ ਬਾਈ, 8 ਵਜੇ ਸੂਈ ਹੋਣੀ ਆ।
8 ਵਜੇ ਸੂਪੀ। ਕੀ ਦੇਤਾ?
ਬੱਚਾ ਦਿੱਤਾ ਬਾਈ ਇਹਨੇ।
ਬੱਚਾ ਦੇਤਾ। ਤੇ ਕੱਦ ਕਾਠ ਤੇ ਸਾਈਜ਼ ਵਜਨ ਬੜਾ ਵਧੀਆ ਹਨਾ।
ਹਾਂ, ਲੇਵਾ ਲੂਆ ਬਹੁਤ ਸੋਹਣਾ ਬਾਈ।
ਤੇ ਕਿੰਨਾ ਕੁ ਬਾਈ ਸਹੀ ਜਾਂ ਬੋਲਾ ਕੱਢਿਆ ਸੀ ਇਹਦਾ?
ਬਾਈ ਰਾਤ ਮੈਂ ਬਾਲਟੀ ਭਰ ਕੇ ਇਹਨੇ ਤੜਕੇ ਉਹਨਾਂ ਨੇ 3 ਕਿਲੋ 4 ਚੋ ਤੇ ਬੱਚਾ ਪਿਆ ਤਾ ਸੀ।
ਓਕੇ।
ਬਾਕੀ ਮੈਂ ਕਿਹਾ ਚੱਲ ਆਪਾਂ ਵੀਡੀਓ ਪਾਉਣੇ ਤਾਂ ਨਹੀਂ ਚੋਈ। ਤੇ ਦੁੱਧ 22 ਕਿਲੋ ਚੋਇਆ ਦਾ, ਜਿਵੇਂ ਆਪਾਂ
ਪਹਿਲਣ ਸੂਈ ਦਾ, ਪਿਛਲੀ ਵਾਰ ਪਹਿਲਣ ਸੂਈ।
ਹਾਂ 22 ਕਿਲੋ ਚੋਇਆ ਦਾ, ਘਰੋਂ ਮੰਨ ਕੇ ਚੱਲ ਇੱਕ ਦੋ ਪਸ਼ੂ ਹੀ ਰੱਖ ਦੇਣਾ ਤੋਂ ਲਈ ਆ, ਘਰੇਲੂ ਬੰਦੇ ਤੋਂ ਗਾਂ ਲਈ ਆ।
ਓਕੇ ਜੀ। ਤੇ ਬਾਕੀ ਦਾ ਪੱਥਰ ਵਰਗੀ ਗਾਂ ਆ ਗਈ ਹਨਾ ਉਵੇਂ ਜਿਹੜੀ ਗਰਮੀ ਮੰਨੀ ਆ।
ਲੰਮਾ ਟਾਈਮ ਦੁੱਧ ਦਿੰਦੀ ਆ, ਛੱਡਣੀ ਪੈਂਦੀ ਆ ਕਹਿੰਦੇ ਆਪ। ਆਹ ਜਿਹੜਾ ਰਾਤ ਸੂਈ ਆ, ਇੱਟ ਵਰਗਾ ਗੋਹਾ ਕਰਿਆ ਨਹੀਂ, ਆਮ ਕਹਿੰਦੇ ਮੋਕ ਜੀ ਮਰੀ ਜਾਂਦੀ।
ਨਹੀਂ ਨਹੀਂ ਬਈ ਠੀਕ ਆ ਯਾਰ, ਗੱਲਬਾਤ ਪੂਰੀ ਓਕੇ ਆ, ਚੰਗੀ ਵਹਿੜ ਆ ਗਈ।
ਹੂੰ ਹੂੰ ਜੇ
ਅੱਛਾ
ਚੱਲ ਪਤਾ ਜੀ
ਓਕੇ, ਆ ਦੇਖੋ ਜੀ ਚੰਗੀ ਆ। ਤੇ ਫਿਰ ਕਿੰਨਾ ਕੁ ਦੁੱਧ ਕੱਢ ਦੂ ਐਤਕੀ?
ਬਾਈ 24-25 ਕਿਲੋ ਮੌਜ ਨਾਲ ਪਾ ਦੋਗੇ, ਬਾਕੀ ਫੈਂਟ ਚੰਗੀ ਆਉਂਦੀ ਆ ਇਹਦੀ।
ਫੈਟ ਚੰਗੀ।
ਹਾਂ ਹਾਂ
ਖੋਲੋ ਜੀ, ਤੋਰਾ ਕਰਾ ਕੇ ਚੈੱਕ, ਧਾਰਾਂ ਧੁਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿਆਂਗੇ।
ਹਾਂ ਦਿਖਾ ਦਾਂਗੇ।
ਥਾਣ ਲੇਵੇ ਦੀ ਪੂਰੀ ਸਾਫ ਆ। ਤੇ ਗਰਲੈਂਡੋ ਦੁੱਧ ਐਤਕੀ ਇਹਨੇ ਵਾਕਈ ਕੱਢ ਦੇਣਾ। ਪਹਿਲੇ ਸੂਏ ਨੇ ਚੰਗਾ ਦੁੱਧ ਕੱਢਿਆ ਵਾ, ਦੂਜੇ ਸੂਏ ਵੀ ਚੰਗਾ ਕੱਢ ਦੇਣਾ।
ਗਰਮੀ ਨਹੀਂ ਮੰਨਦੀ ਬਾਈ ਢਿੱਲੋਂ।
ਤੇ ਬਾਕੀ ਦੀ ਗੱਲ ਇੱਕ, ਤੁਸੀਂ ਮੱਝ ਲੈ ਕੇ ਜਾਓਗੇ ਗਾਂ ਦੇ ਭਾਅ ਦੇ ਵਿੱਚ, ਮੱਝ ਦੇ ਭਾਅ ਦੇ ਵਿੱਚ ਗਾਂ ਲੈ ਕੇ ਜਾਓਗੇ, ਚੰਗੀ ਮੱਝਾਂ ਵਰਗੀ।
ਹਾਂ ਹਾਂ, ਵਧੀਆ ਸਾਈਜ਼ ਆ ਜਿਹੜੀ ਆਪਾਂ ਉੱਤੇ 82 ਵਾਲੀ ਵਿੱਚ ਹੀ ਉਹਦੇ ਮੁਕਾਬਲੇ ਦੀ ਆ।
ਇਹ ਵੀਰੇ ਹੋਰ ਚੀਜ਼ ਆ, ਚੰਗੀ ਆ।
ਹਾਂ
ਬਾਕੀ ਦੀ ਗੱਲ ਤੁਸੀਂ ਚੰਗਾ ਦੁੱਧ ਇਹਨੇ ਪਾਉਣਾ, ਫੈਟ ਵਾਲਾ ਦੁੱਧ ਪਾਉਣਾ। ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊਗਾ। ਆ ਲਓ ਜੀ,
ਸਾਫ ਸੁਥਰੀ ਆ ਯਾਰ।
ਸਾਫ ਸੁਥਰੀ ਜਮਾ ਜਮਾ, ਥਾਣ ਲੇਵੇ ਦੀ ਪੂਰੀ ਸਾਫ ਆ ਜੀ।
ਹੂੰ
ਆ ਦੇਖੋ, ਮਾਰੋ ਫਿਰ ਵੀਰੇ ਧਾਰਾਂ ਦੀ, ਚੰਗੀ ਆ।
ਹੂੰ
ਤੇ ਬਾਕੀ ਦਾ ਹੱਥ ਨੂੰ ਤਾਂ ਕਰਮ ਆਏ ਨੇ ਹੋਰ ਲੇਵਾ ਤਿਆਰ ਕਰ ਦੇਣਾ।
ਹਾਂ, ਬਾਕੀ ਦੁੱਧ ਤੇ ਜਾ ਕੇ ਹੋਰ ਹੀ ਬਣ ਜੂ।
ਓਕੇ ਜੀ।
ਆ ਦੇਖੋ ਵੀਰੋ, ਬੱਚਾ ਆਪਾਂ ਬੰਨਤਾ ਤੇ ਗੋਰੇ ਥਣ ਤਾਂ ਫਿਰ ਰੋਗ ਰੋਗ ਦਾ ਕੱਢਿਆ ਹਨਾ ਬਾਈ?
ਬਹੁਤ ਚੰਗਾ ਚੋਣਾ
ਮਾਰੋ ਫਿਰ ਧਾਰਾਂ।
ਮਾਰ ਥੱਲੇ ਮੈਂ ਥਣ ਡੋਲਣਾ ਯਾਰ।
ਆ ਲਓ ਜੀ ਗੋਰੇ, ਜਿਹੜਾ ਵੀ ਵੀਰ ਲੈ ਗਿਆ ਤੇ ਗਾਂ ਨੂੰ ਯਾਦ ਕਰੂਗਾ, ਇਹੋ ਜੀ ਗਾਂ ਆ ਗਈ ਹਨਾ।
ਜਿਆਦੀ ਕਰੂ। ਇੱਕ ਨੰਬਰ ਗਾਂ ਯਾਰ, ਇੱਕ ਨੰਬਰ।
ਇੱਕ ਨੰਬਰ ਚਵਾਈ ਚਬੂਈ ਦੀ ਤਾਂ ਓਕੇ।
ਹੋਰਾਂ ਨੇ ਪੈਰ ਪੂਰ ਪੱਟਦੀ ਬਾਈ ਯਾਰ।
ਗੋਰੇ ਮੱਝਾਂ ਵਰਗੀ ਆ, ਪੁੱਛਿਆ ਸੀ ਵੀ ਲੰਮਾ ਸਮਾਂ ਦੁੱਧ ਦੇ ਜਾਂਦੀ।
ਹਾਂ, ਸਭ ਫੈਂਟ ਬਹੁਤ ਆਉਂਦੀ ਆ ਬਾਈ ਇਹਦੀ।
ਆਹ ਦੇਖੋ ਜੀ, ਤਸੱਲੀ ਵਾਲਾ ਕੰਮ ਆ ਬੈਠਦਾ। ਬਸ ਵੀਰੇ ਖੋਲ ਦਿਓ ਨੇਣਾ। ਓਕੇ ਆ ਜਾਣਾ ਗੋਰੇ।
ਭੋਰਾ ਨੇ ਹਿੱਲਣ ਚੱਲਣ ਵਾਲੀ ਬਾਈ ਯਾਰ, ਭੋਰਾ ਵੀ ਦੇਖ ਲੈ।
ਥਾਣਾ ਤੇ ਮਾਰ ਦਈਏ ਮਾੜਾ ਜਿਹਾ ਕੈਮਰਾ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਗਲਾਸਾਂ ਵਰਗੇ ਥਣ ਲੱਗਿਆ ਬੈਠਦੇ ਹਨਾ।
ਹਾਂ, ਤੈਨੂੰ ਦੱਸੀ ਨਾ ਯਾਰ, ਹੱਥ ਵੀ ਨਾ ਲਾਇਆ ਮੈਂ ਗੱਲ ਵੀਰੇ ਯਾਰ।
ਓਕੇ ਜੀ, ਓਕੇ ਜੀ, ਓਕੇ ਵੀਰੇ।
ਥਣ ਘੱਟ ਵੱਧ ਹੋਈ ਆਪਣੀ ਗਾਰੰਟੀ ਆ, ਭਾਰ ਦੀ ਗਾਰੰਟੀ ਆਪਣੀ ਹੋਊਗੀ।
ਗੋਰੇ ਰੇਟ ਦੱਸ ਇਹਦਾ ਬਸ ਜਾਇਜ਼ ਜਾਂ ਲੈਣ ਤੇ ਦੇਣ, ਕਿਸੇ ਭੈਣ ਭਰਾ ਦਾ ਫਾਇਦਾ ਹੋਵੇ, ਬਸ ਲੈਣ ਦੇਣ ਹੀ ਦੱਸਦੀ।
ਰੇਟ ਯਾਰ ਐਵੇਂ 90 ਮੰਗ ਲਾ, 85 ਮੰਗ ਲਾ, ਉਹਦਾ ਕੋਈ ਫਾਇਦਾ ਨਹੀਂ ਹਨਾ।
ਕਿੰਨੇ ਪੈਸੇ ਲੈਣੇ ਆ
76,000 ਦੀ ਬੈਠ ਦਊਂਗਾ ਬਹੁ, 1000 ਕਰੂੰ, 75 ਲਊਂ।
ਮਾਨਤਾਨ ਵਿੱਚੋਂ? ਓਕੇ, ਜਮਾ ਜਾਇਜ਼ ਰੇਟ ਤੇ ਗਰਮੀ ਰਹਿਤ।
ਹਾਂ ਹਾਂਜੀ।
ਤੇ ਹੁਣ ਵੀਰੇ ਦੂਜਾ ਨੰਬਰ,
ਦੂਜੇ ਨੰਬਰ ਦੀ ਬਾਈ ਆਪਾਂ ਮੰਗਦੇ ਆ 90 ਦੀ ਵੱਛੀ ਦੇਣੀ ਹੈ, ਤੀਜਾ ਸੂਆ।
ਦੁੱਧ ਫਿਰ ਚੰਗਾ ਕੱਢ ਦੋ ਹਨਾ, ਕੱਢ ਲਿਓ ਬਾਹਰ।
35 ਦਾ ਆਮ ਹੀ ਦੇਈ ਜਾਂਦੀ 35 ਦਾ।
ਥਣ ਦਿਖਾਈ ਗਏ ਹਨਾ, ਬੜੇ ਚੰਗੇ ਥਣ ਲੱਗੇ ਯਾਰ। ਆਹ ਦੇਖੋ ਗੁਲਾਬੀ ਥਣ ਤੇ ਮੋਟਾ ਗੁੱਲੇ ਵਾਲਾ ਥਣ, ਸਾਈਜ਼ ਦੇਖੋ ਨਾ ਕਿੱਡਾ।
ਠੰਡੀ ਸੀ ਬਹੁਤ ਆ, ਫੁੱਲ ਸਾਈਜ਼ ਦੀ ਆ ਤੇ ਵੱਡੀ ਵੈੜ ਆ, ਗਰਮੀ ਦਾ ਤੋਹਫਾ ਇਹ ਵੀ ਆ।
ਓਕੇ ਜੀ, ਲਿਆਓ ਇਹਨੂੰ ਫਿਰ ਬਾਹਰ ਨੂੰ ਤੋਰਾ ਕਰਾ ਕੇ। ਗਰਮੀ ਦਾ ਤੋਹਫਾ। ਓਕੇ ਜੀ, ਓਕੇ ਜੀ।
ਹਾਂ, ਦੁੱਧ ਵਧੀਆ ਪਾ ਦੂਗੀ। ਮੇਰੇ ਪੁੱਤ ਜੀ।
ਥਣ ਲੇਵੇ ਦੀ ਬੜੀ ਸਾਫ ਆ ਤੇ ਮੋਟੀਆਂ ਉਂਗਲਾਂ ਵਰਗੀਆਂ ਲੇਵੇ ਦੇ ਉੱਤੇ ਨਾੜਾਂ ਹਨਾ।
ਹਾਂਜੀ, ਵੱਡੇ ਢਾਂਚੇ ਦੀ ਆ, ਛੋਟੇ ਨਹੀਂ।
ਲੈ ਚਲੋ ਲੰਮੀ ਤੋਰਾ ਤਰਾ ਕਰਾ ਕੇ ਤੇ ਭਰ ਗਈ ਹੁਣ ਤਾਂ ਹਨਾ।
ਹਾਂ ਹਾਂ।
ਬਾਕੀ ਦੀ ਗੱਲ ਜੀ ਫੁੱਲ ਸਾਈਜ਼ ਦੀ ਚੰਗੀ ਆ ਗਈ।
ਹੂੰ
ਫਿਰ ਆਪਾਂ ਕਹਿ ਦਈਏ ਚੰਗੇ ਕੱਦ ਕਾਠ ਚ ਆ ਗਈ, ਛੋਟੀ ਹੋਈ ਤਾਂ ਆਪਾਂ ਛੋਟੀ ਬੋਲਾਂਗੇ, ਤੇ ਵੱਡੇ ਸਾਈਜ਼ ਦੀ ਆ ਗਈ।
ਹੂੰ। ਨਹੀਂ, ਵੱਡੀ ਹੈ ਬਾਈ।
ਤੇ ਸੂਆ ਵੀਰੇ ਕਿਹੜਾ? ਤੀਜਾ, ਤੀਜਾ ਸੂਆ।
ਤੀਜਾ ਰੀਜਨ ਸੂਪਰੇ
ਕਿੰਨਾ ਕੁ ਬਾਈ ਦੁੱਧ ਕੱਢ ਦੂ ਐਤਕੀ?
ਇਹ ਦੇ ਦੂਗੀ ਬਾਈ 38 39 ਕਿਲੋ, ਚੰਗੀ ਕੇਰ ਵਾਲਾ 40 42 ਦੇ ਦੂਗੀ।
ਓਕੇ। ਤੇ ਬਾਕੀ ਜਿਹੜੇ ਵੀਰ ਦੇ ਬਾਕੀ ਫਾਰਮ ਤਿਆਰ ਕਰ ਦੂ ਹਨਾ।
ਹਾਂ, ਵੱਡੀ ਵੈੜ ਆ ਵੀਰੇ ਯਾਰ।
ਹਾਂਜੀ।
ਦੇਖ।
ਤੇ ਗੁਰੇ ਇਹਦਾ ਰੇਟ ਹੈਗਾ 90,000 ਬਾਈ, ਮਾਨਦਾਨ।
ਹਾਂ, 90 ਦੇ ਦਾਂਗੇ ਜੀ, ਮਾਣ ਕਰ ਦਾਂਗੇ ਇਹਦੇ ਵਿੱਚੋਂ ਬਾਈ, ਕੋਈ ਨਹੀਂ।
ਓਕੇ, ਦੋ ਵਹਿੜਾਂ ਸੀ ਦੋਨੇ ਤੁਹਾਨੂੰ ਦਿਖਾਤੀਆਂ, 4 ਦਿਨ ਸਾਂਭ ਲਓਗੇ, ਚੰਗੀ ਵਹਿੜ ਆ ਹਨਾ।
ਹਾਂਜੀ, ਇਹਦਾ ਸਾਈਜ਼ ਮੀਡੀਅਮ ਸਾਈਜ਼ ਆ, ਨਾ ਬਾਹਲੀ ਛੋਟੀ ਨਾ ਬਾਹਲੀ ਵੱਡੀ ਹੈ, ਗੋਲ ਜੀ ਹੈ ਜਿਵੇਂ ਹਾਂ, ਚੰਗੇ ਬਾਈ ਜੀ, ਬਹੁਤ ਦੁੱਧ ਪਾਊਗੀ ਬਾਈ।
ਤੇ ਇੱਧਰ ਤੁਹਾਨੂੰ ਇਹ ਤਾਂ ਬੈਠਦੀ ਤੇ ਗੋਲ ਤੇ ਬਾਕੀ ਦੀ ਗੱਲ ਚੰਗੇ ਵਜਨ ਵਾਲੀ। ਓਕੇ ਜੀ, ਦੋ ਵਹਿੜਾਂ ਸੀ ਦੋਨੇ ਤੁਹਾਨੂੰ ਚੈੱਕ ਕਰਾ ਦਿੱਤੀਆਂ।
ਥਣ ਲੇਵਾ ਬਹੁਤ ਸਾਫ ਆ। ਨਹੀਂ ਆਮ ਆਪਾਂ ਗਾਂਗਾਂ ਲੈਨੇ, ਲੇਵੇ ਵਾਲੀ ਗਾਂ ਬਹੁਤ ਘੱਟ ਮਿਲਦੀ ਆ।
ਓਕੇ ਜੀ, ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ।
ਚੱਲ ਪੁੱਤ ਦੇਖ, ਬਰੀਡਰ ਵੈੜ ਆ ਯਾਰ।
ਤੇ ਨੰਬਰ ਬੋਲਿਓ ਬਾਈ।
ਨੰਬਰ 8788 ਵੀਰੇ 04320 ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਪਿੰਡ ਭਦੌੜ। ਓਕੇ ਜੀ।
ਹਾਂਜੀ,
ਵੱਛੀ ਵੀ ਆ ਵੀਰੇ?
ਹਾਂ, ਇਹ ਵੀ ਦੇ ਦਾਂਗੇ ਬਾਈ।
ਓਕੇ, ਇਹਦਾ ਕੀ ਰੇਟ ਆ?
ਇਹ ਖੀਰੀ ਆ ਬਾਈ, 32,000 ਦੇ ਦੂੰਗਾ ਇਹ, ਕਰ ਦੂੰਗਾ।
ਤੇ ਮਾਨਤਾਨ ਵਿੱਚੋਂ? ਤੇ ਥੱਲਿਓਂ ਲੇਵਾ ਲੂਵਾ ਬੜਾ, ਚਾਰ ਹੀ ਥਣ ਹਨਾ, HF ਆ ਗਈ, ਵੱਡੇ ਕੱਦ ਦੀ ਆ ਗਈ।
ਹਾਂ, 8 ਮਹੀਨਿਆਂ ਦੀ ਆ, 8 ਮਹੀਨਿਆਂ ਦੀ ਬਰੀਡ ਬਹੁਤ ਆ ਵੱਛੀ ਦੀ।
ਓਕੇ, ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ।
ਹੂੰ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।